ਬਹਾਰੋ ਫੂਲ ਬਰਸਾਵੋ, ਮੇਰਾ ਮਹਿਬੂਬ ਆਇਆ ਹੈ, ਮੇਰਾ ਮਹਿਬੂਬ ਆਇਆ ਹੈ। ਸਿਤਾਰੋ ਮਾਂਗ ਭਰ ਜਾਵੋ, ਮੇਰਾ ਮਹਿਬੂਬ
ਇੰਟਰਸਟਿੰਗ ਗੱਲ ਆ।
ਆਇਆ।
ਜੀ
ਉਸ ਵਕਤ ਮੈਨੂੰ ਦਿਖਾਈ ਦਿੰਦਾ ਸੀ।
ਜੀ।
ਸਾਡੇ ਪਿੰਡ ਦੇ ਵਿੱਚ ਇੱਕ ਬੰਦਾ ਸੀ, ਗਿਆਨੀ ਜੀ ਸੀ ਇੱਕ, ਤੇ ਉਹਨਾਂ ਨੂੰ ਵੀ ਦਿਖਾਈ ਨਹੀਂ ਸੀ ਦਿੰਦਾ।
ਜੀ। ਜੀ।
ਤੇ ਉਹ ਕਦੇ ਦਰਬਾਰ ਸਾਹਿਬ ਦੇ ਰਾਗੀ ਰਹਿ ਚੁੱਕੇ ਆ।
ਜੀ।
ਮੈਂ ਉਹਨਾਂ ਕੋਲ ਗਿਆ ਸਿੱਖਣ ਵਾਸਤੇ, ਉਹਨਾਂ ਨੇ ਮੈਨੂੰ ਚਾਰ ਕੁ ਮਹੀਨੇ ਸਿਖਾਇਆ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang T V, ਮੈਂ ਹਰਪ੍ਰੀਤ ਸਿੰਘ ਮੁਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਾਂ ਆਪਣੇ ਚੈਨਲ ਉੱਤੇ ਨਵੇਂ ਤੋਂ ਨਵਾਂ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਂਦੇ ਹੈਗੇ ਆ। ਇਹਨਾਂ ਵਿਸ਼ਿਆਂ ਦੀ ਸੂਚੀ ਦੇ ਵਿੱਚੋਂ ਹੀ ਆਪਾਂ ਜੋ ਅੱਜ ਤੁਹਾਡੇ ਲਈ ਵਿਸ਼ਾ ਲੈ ਕੇ ਆਏ, ਬਹੁਤ ਹੀ ਇੰਟਰਸਟਿੰਗ ਸਟੋਰੀ ਹੈਗੀ ਆ ਔਰ ਬਹੁਤ ਹੀ ਵਧੀਆ ਉਹ ਕਲਾਕਾਰ ਆ। ਆਪਾਂ ਸਭ ਜਾਣਦੇ ਆ ਕਿ ਪੰਜਾਬ ਇੱਕ ਕਲਾਕਾਰਾਂ ਦੀ ਧਰਤੀ ਆ। ਪੰਜਾਬ ਨੇ ਬਹੁਤ ਵੱਡੇ ਵੱਡੇ ਕਲਾਕਾਰ ਮਿਊਜ਼ਿਕ ਇੰਡਸਟਰੀ ਨੂੰ ਦਿੱਤੇ ਹੈਗੇ ਆ। ਉਸੇ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਸਾਡੇ ਨਾਲ ਬਹੁਤ ਵਧੀਆ ਸੁਰਿੰਦਰ ਕੁਮਾਰ ਜੀ, ਜਿਹੜੇ ਕਿ ਸ਼ਾਰਟ ਜਿਨ੍ਹਾਂ ਦਾ ਨਾਮ ਹੈਗਾ ਸ਼ਿੰਦਾ ਅਈਆਪੁਰੀਆ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ YouTube ਉੱਤੇ ਬਹੁਤ ਸਾਰਾ ਪਿਆਰ ਦਿੰਦੇ ਹੋ ਔਰ ਦੇ ਰਹੇ ਹੋ, ਔਰ ਆਉਣ ਵਾਲਾ ਸਮਾਂ ਵੀ ਉਹਨਾਂ ਦੇ ਗੀਤਾਂ ਨੂੰ ਤੁਸੀਂ ਪਿਆਰ ਦੋਗੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਹੈ ਸ਼ਿੰਦਾ ਅਈਆਪੁਰੀਆ ਜੀ। ਸ਼ਿੰਦਾ ਜੀ, ਤੁਹਾਡਾ ਸਾਡੇ Punjabi Rang T V ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ Punjabi Rang T V ਤੇ ਸਮਾਂ ਦੇਣ ਲਈ।
ਜੀ ਸ਼ਿੰਦਾ ਜੀ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੁਹਾਡੇ ਮਿਊਜ਼ਿਕ ਦੇ ਸਫ਼ਰ ਬਾਰੇ, ਤੁਹਾਡੇ ਪਿਛੋਕੜ ਬਾਰੇ, ਤੁਹਾਡੀ ਫੈਮਿਲੀ ਬਾਰੇ।
ਹਾਂਜੀ।
ਤੇ ਸਾਡਾ ਤੁਹਾਨੂੰ ਪਹਿਲਾ ਹੀ ਸਵਾਲ ਹੈ ਕਿ ਆਪਾਂ ਆਪਣੇ ਪਹਿਲਾਂ ਤਾਂ ਪਿਛੋਕੜ ਬਾਰੇ ਦੱਸੋ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੈਗੇ ਆ?
ਹਾਂਜੀ ਸਰ, ਅਸੀਂ ਪਿੰਡ ਨੌਸ਼ਹਿਰਾ ਪੰਨੂਆਂ ਹੈ ਸਾਡਾ, ਜ਼ਿਲ੍ਹਾ ਤਰਨਤਾਰਨ,
ਜੀ। ਜੀ।
ਉੱਥੇ ਅਸੀਂ ਰਹਿੰਦੇ ਸੀ।
ਜੀ।
ਛੋਟੇ ਹੁੰਦੇ ਜਿਹੜਾ ਸਾਡਾ ਬਚਪਨ ਸੀ ਉਹ ਉੱਥੇ ਹੀ ਗੁਜ਼ਰਿਆ ਸੀ।
ਜੀ। ਤੇ ਉਸ ਤੋਂ ਬਾਅਦ ਆ ਫੇਰ ਆਪਾਂ ਟਾਂਡਾ ਏਰੀਆ ਚ ਕਿਵੇਂ ਆਏ?
ਸਰ ਟਾਂਡਾ ਜਿਹਦੇ ਤਾਂ ਬਹੁਤ ਲੰਬੀ ਕਹਾਣੀ ਆ।
ਜੀ।
ਟਾਂਡੇ ਤੇ ਆਪਾਂ ਪਹਿਲਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਤੇ ਉਸ ਤੋਂ ਬਾਅਦ ਜਦੋਂ ਸਾਨੂੰ ਮਿਊਜ਼ਿਕ ਦਾ ਸ਼ੌਕ ਛੋਟੇ ਹੁੰਦਿਆਂ ਤੋਂ ਹੀ ਸੀ।
ਜੀ।
ਟਾਂਡੇ ਤੇ ਬਸ ਇੱਦਾਂ ਆਏ ਜਦੋਂ ਸਾਨੂੰ ਫਿਰ ਜੌਬ ਮਿਲੀ ਇਹ।
ਜੀ।
ਪਹਿਲਾਂ ਅਸੀਂ ਦਸ ਸਾਲ ਨੰਗਲ ਬਿਹਾਲਾ ਹਾਜੀਪੁਰ ਦੇ ਨਜ਼ਦੀਕ ਹੈ, ਉੱਥੇ ਲਾ ਕੇ ਆਏ ਹਾਂ।
ਜੀ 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 ਜੀ।
ਫਿਰ ਵੀਹ ਸੌ ਸੱਤ ਦੇ ਵਿੱਚ ਅਸੀਂ ਇੱਥੇ ਤੁਹਾਡੇ ਸ਼ਹਿਰ ਦੇ ਵਿੱਚ ਆਏ ਹਾਂ ਤੇ ਇੱਥੇ ਟਾਂਡਾ ਉੜਮੁੜ 'ਚ।
ਟਾਂਡਾ ਵਿਖੇ। ਜੀ। ਜੀ। ਅੱਛਾ, ਆਪਣੇ ਫੈਮਿਲੀ 'ਚ ਕੌਣ ਕੌਣ ਹੈਗਾ ਇਸ ਟਾਈਮ?
ਸਾਡੇ ਫੈਮਿਲੀ ਵਿੱਚ ਜਿਹੜੇ ਮੇਰੇ ਮਾਤਾ ਪਿਤਾ ਸੀ, ਉਹ ਤਾਂ ਜਾ ਚੁੱਕੇ ਆ।
ਜੀ।
ਹੋਰ ਭੈਣ ਭਰਾ ਹੈਗੇ, ਦੋ ਤਿੰਨ ਭੈਣਾਂ ਆ, ਦੋ ਕੁ ਭਰਾ ਹੈਗੇ ਆ।
ਜੀ। ਜੀ।
ਇੱਕ ਮੇਰੇ ਬ੍ਰਦਰ ਐਡਵੋਕੇਟ ਹੈ ਫਿਰੋਜ਼ਪੁਰ, ਫਿਰੋਜ਼ਪੁਰ ਦੇ ਵਿੱਚ, ਤੇ ਇੱਕ ਮੇਰੇ ਬ੍ਰਦਰ ਫੌਜੀ ਆ।
ਜੀ। ਜੀ, ਤੇ ਤੁਸੀਂ ਟੀਚਰ ਹੋ?
ਹਾਂਜੀ, ਮੈਂ ਮਿਊਜ਼ਿਕ ਟੀਚਰ ਹਾਂ।
ਅੱਛਾ ਜੀ, ਆਪਾਂ ਹੁਣ ਗੱਲ ਕਰੀਏ ਤੁਹਾਡੇ ਮਿਊਜ਼ਿਕ ਖੇਤਰ ਬਾਰੇ ਵੀ ਮਿਊਜ਼ਿਕ ਦੀ ਆਪਾਂ ਸ਼ੁਰੂਆਤ ਕਦੋਂ ਕੀਤੀ?
ਸਰ, ਇੱਦਾਂ ਸੀ, ਜਦੋਂ ਮੈਂ ਨਾ ਛੋਟਾ ਹੁੰਦਾ ਸੀ ਨਾ, ਮੈਨੂੰ ਮਿਊਜ਼ਿਕ ਦਾ ਉਦੋਂ ਹੀ ਬਹੁਤ ਸ਼ੌਕ ਸੀ।
ਜੀ। ਜੀ।
ਮੈਂ ਰਫੀ ਸਾਹਿਬ ਦੇ ਗਾਣੇ ਬਹੁਤ ਸੁਣਦਾ ਸੀ।
ਮੁਹੰਮਦ ਰਫੀ ਸਾਹਿਬ।
ਹਾਂ, ਮੁਹੰਮਦ ਰਫੀ ਸਾਹਿਬ ਦੇ ਗਾਣੇ ਦੇਖ ਲਓ ਤੁਸੀਂ, ਛੋਟਾ ਜਿਹਾ ਬੱਚਾ ਸੀ, ਬੱਚੇ ਨੂੰ ਇੰਨਾ ਕੀ ਪਤਾ ਹੁੰਦਾ, ਪਰ ਜਦੋਂ ਰਫੀ ਸਾਹਿਬ ਦੀ ਡੈਥ ਹੋਈ ਆ, ਉਦੋਂ ਮੈਨੂੰ ਯਾਦ, ਮੈਂ ਬਹੁਤ ਰੋਇਆ ਸੀ।
ਜੀ। ਜੀ। ਅੱਛਾ ਜੀ।
ਹਾਂ, ਮੈਨੂੰ ਉਹਨਾਂ ਨਾਲ ਲਗਾਓ ਸੀ ਤੇ ਕਾਫੀ ਮੈਨੂੰ ਉਹਨਾਂ ਦੀ ਆਵਾਜ਼ ਬਹੁਤ ਵਧੀਆ ਲੱਗਦੀ ਸੀ ਤੇ ਮੈਂ ਉਹਨਾਂ ਦੇ ਗੀਤ ਵੀ ਗਾਉਂਦਾ ਹੁੰਦਾ ਸੀ।
ਜੀ। ਜੀ।
ਪਿੰਡ ਦੇ ਵਿੱਚ ਆਮ ਲੋਕੀ ਮੈਨੂੰ ਕਹਿੰਦੇ ਹੁੰਦੇ ਵੀ ਰਫੀ ਸਾਹਿਬ ਦਾ ਗੀਤ ਸੁਣਾਓ।
ਕਿਆ ਬਾਤ। ਤੇ ਜੇ ਹੁਣ ਤੁਸੀਂ ਗੱਲ ਛੇੜ ਹੀ ਲਈ ਹੈ ਤੇ ਸਾਨੂੰ ਇੱਕ ਰਫੀ ਸਾਹਿਬ ਦਾ ਗੀਤ ਆਪਣੀ ਆਵਾਜ਼ ਦੇ ਵਿੱਚ ਸੁਣਾ ਵੀ ਦਿਓ। ਆਪਾਂ ਹੋਰ ਵੀ ਤੁਹਾਡੇ ਕੋਲੋਂ ਗੀਤ ਸੁਣਾਂਗੇ ਤੁਹਾਡੇ ਜਿਹੜੇ ਆਏ ਆ।
ਹਾਂ, ਜ਼ਰੂਰ ਜ਼ਰੂਰ, ਕਿਉਂ ਨਹੀਂ, ਕਿਉਂ ਜ਼ਰੂਰ।
ਜੀ।
ਬਹਾਰੋ ਫੂਲ ਬਰਸਾਵੋ, ਮੇਰਾ ਮਹਿਬੂਬ ਆਇਆ ਹੈ, ਮੇਰਾ ਮਹਿਬੂਬ ਆਇਆ ਹੈ। ਸਿਤਾਰੋ ਮਾਂਗ ਭਰ ਜਾਵੋ, ਮੇਰਾ ਮਹਿਬੂਬ ਆਇਆ ਹੈ, ਮੇਰਾ ਮਹਿਬੂਬ ਆਇਆ ਹੈ।
ਕਿਆ ਬਾਤ ਆ, ਕਿਆ ਬਾਤ ਆ, ਬਹੁਤ ਖੂਬ, ਬਹੁਤ ਖੂਬ।
Thank you, thank you sir.
ਅੱਛਾ ਜੀ, ਜਦੋਂ ਆਪਾਂ ਮਿਊਜ਼ਿਕ ਦੀ ਸ਼ੁਰੂਆਤ ਕਰ ਲਈ, ਤੁਹਾਨੂੰ ਕਿਹਨਾਂ ਵੱਲ ਦੇਖ ਕੇ ਚੇਟਕ ਲੱਗੀ ਕਿ ਯਾਰ ਮੈਂ ਵੀ ਮਿਊਜ਼ਿਕ ਡਾਇਰੈਕਟਰ ਬਣਾ ਜਾਂ ਮੈਂ ਮਿਊਜ਼ਿਕ ਸਿੱਖਾਂ ਤੇ ਮੈਂ ਇੱਕ ਵਧੀਆ ਗਾਇਕ ਬਣਾ? ਤੁਹਾਡੀ ਫੈਮਿਲੀ 'ਚ ਕੋਈ ਮਿਊਜ਼ਿਕ ਦੇ ਵਿੱਚ ਮਾਹਿਰ ਸੀਗਾ ਜਾਂ ਤੁਹਾਡੇ ਪਿੰਡ 'ਚੋਂ ਜਾਂ ਤੁਹਾਡਾ ਕੋਈ ਫਰੈਂਡ ਸਰਕਲ ਵਿੱਚੋਂ ਸੀਗਾ ਜਿਨ੍ਹਾਂ ਵੱਲ ਦੇਖ ਕੇ ਤੁਸੀਂ ਆਕਰਸ਼ਿਤ ਹੋਏ ਕਿ ਮੈਂ ਵੀ ਕੁਛ ਮਿਊਜ਼ਿਕ ਬਾਰੇ ਜਾਣਕਾਰੀ ਲਵਾਂ ਤੇ ਮੈਂ ਵੀ ਇੱਕ ਵਧੀਆ ਸਿੰਗਰ ਬਣ ਸਕਾਂ?
ਹਾਂ, ਬਹੁਤ ਅੱਛਾ ਸਵਾਲ ਪੁੱਛਿਆ ਤੁਸੀਂ।
ਜੀ।
ਇਹ ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਰਵੀ ਸਾਹਿਬ ਤੋਂ ਮੈਂ ਬਹੁਤ ਪ੍ਰਭਾਵਿਤ ਸੀ।
ਜੀ।
ਉਸ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਸਾਡੇ ਨਾ ਮੇਲਾ ਹੁੰਦਾ ਹੈ
ਜੀ।
ਸਿਆਲ ਦੇ ਵਿੱਚ, ਤਿੰਨ ਦਿਨ ਮੇਲਾ ਹੁੰਦਾ, ਉਹਦੇ ਰਾਗੀ ਆਉਂਦੇ ਆ।
ਅੱਛਾ ਜੀ।
ਉਹ ਜਦੋਂ ਰਾਗੀ ਆਉਂਦੇ ਸੀ ਤੇ ਜਦੋਂ ਰਾਗ ਗਾਉਂਦੇ ਸੀ ਜਾਂ ਹੋਰ ਰਚਨਾਵਾਂ ਪੇਸ਼ ਕਰਦੇ ਸੀ, ਉਹਨਾਂ ਵੱਲ ਵੇਖ ਵੇਖ ਕੇ ਮੈਨੂੰ ਵੀ ਸ਼ੌਕ ਪੈਦਾ ਹੋ ਗਿਆ ਕਿ ਮੈਨੂੰ ਵੀ, ਮੈਂ ਵੀ ਗਾਉਂਗਾ ਇੱਕ ਦਿਨ।
ਜੀ। ਜੀ।
ਬਸ ਫਿਰ ਉਹ ਸ਼ੌਕ ਵੱਧਦਾ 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 ਇੱਥੋਂ ਤੱਕ ਪਹੁੰਚ ਗਿਆ ਸੀ।
ਵੱਧਦਾ ਗਿਆ। ਜੀ। ਤੇ ਉਸ ਤੋਂ ਬਾਅਦ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ?
ਨਹੀਂ ਉਸ ਤੋਂ
ਅੱਛਾ, ਜੇ ਜਿਨ੍ਹਾਂ ਕੋਲੋਂ ਤੁਸੀਂ ਮਿਊਜ਼ਿਕ ਦੀਆਂ ਬਰੀਕੀਆਂ ਸਿੱਖੀਆਂ, ਜਾਣੀ ਕਿ ਤੁਹਾਡੇ ਗੁਰੂ ਜੀ, ਉਸਤਾਦ ਜੀ ਕੌਣ ਸਨ ਜਿਨ੍ਹਾਂ ਤੋਂ ਤੁਸੀਂ ਮਿਊਜ਼ਿਕ ਦੀਆਂ ਬਰੀਕੀਆਂ ਸਿੱਖਿਆ, ਅੱਜ ਇੱਕ ਵਧੀਆ ਮੁਕਾਮ ਦੇ ਉੱਤੇ ਪੁੱਜੇ ਹੋ?
ਹਾਂ, ਇਹ ਵੀ ਬੜੀ ਇੰਟਰਸਟਿੰਗ ਗੱਲ ਆ।
ਜੀ।
ਉਸ ਵਕਤ ਮੈਨੂੰ ਦਿਖਾਈ ਦਿੰਦਾ ਸੀ, ਸਾਡੇ ਪਿੰਡ ਦੇ ਵਿੱਚ ਇੱਕ ਬੰਦਾ ਸੀ, ਗਿਆਨੀ ਜੀ ਸੀ ਇੱਕ, ਤੇ ਉਹਨਾਂ ਨੂੰ ਵੀ ਦਿਖਾਈ ਨਹੀਂ ਸੀ ਦਿੰਦਾ, ਤੇ ਉਹ ਕਦੇ ਦਰਬਾਰ ਸਾਹਿਬ ਦੇ ਰਾਗੀ ਰਹਿ ਚੁੱਕੇ ਆ।
ਜੀ। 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 ਜੀ।
ਮੈਂ ਉਹਨਾਂ ਕੋਲ ਗਿਆ ਸਿੱਖਣ ਵਾਸਤੇ, ਉਹਨਾਂ ਨੇ ਮੈਨੂੰ ਚਾਰ ਕੁ ਮਹੀਨੇ ਸਿਖਾਇਆ।
ਜੀ।
ਫਿਰ ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਮੈਨੂੰ ਅੱਗੇ ਜੋ ਹੋਰ, ਮੈਂ ਉਹਨਾਂ ਨੂੰ ਸਿੱਖਣ ਵਾਸਤੇ ਕਿਹਾ ਰਾਗ ਦੀਆਂ ਰਚਨਾਵਾਂ ਸਿਖਾਓ, ਉਹ ਕਹਿੰਦੇ ਵੀ ਜੋ ਕੁਝ ਮੈਨੂੰ ਆਉਂਦਾ ਸੀ ਮੈਂ ਦੱਸ ਦਿੱਤਾ, ਹੁਣ ਤੁਸੀਂ ਕਿਸੇ ਵੱਡੇ ਰਾਗੀ ਕੋਲ ਜਾਓ ਤੇ ਤਾਂ ਤੁਹਾਡੇ ਜਿਹੜੀ ਗੱਲ ਬਣਨੀ ਹੈ।
ਜੀ। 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 ਜੀ।
ਫਿਰ ਉਸ ਤੋਂ ਬਾਅਦ ਫਿਰ ਸਾਨੂੰ ਅੱਗੇ ਜਾਣਾ ਪਿਆ।
ਤੇ ਤੁਸੀਂ ਰਾਗ ਦੀਆਂ ਬਰੀਕੀਆਂ ਸਿੱਖ ਕੇ ਫਿਰ ਜਦੋਂ ਪਹਿਲੀ ਵਾਰੀ ਆਪਾਂ ਗੀਤ ਗਾਇਆ, ਕਿ ਛੋਟੇ ਹੁੰਦੇ ਸਟੇਜਾਂ ਤੇ ਗਾਉਣਾ ਸ਼ੁਰੂ ਕੀਤਾ ਸੀਗਾ ਤੇ ਜਾਂ ਫਿਰ ਕਿਸੇ ਸਕੂਲਾਂ ਕਾਲਜਾਂ ਵਿੱਚ ਸ਼ੁਰੂ ਕੀਤਾ ਸੀ?
ਹਾਂ, ਪਹਿਲੀ ਵਾਰ ਸਰ ਮੈਂ ਇੱਕ ਜਗਰਾਤੇ 'ਚ ਭੇਟ ਗਾਈ ਸੀ, ਜਿੱਥੇ ਤੱਕ ਮੈਨੂੰ ਯਾਦ ਹੈ।
ਅੱਛਾ ਜੀ। ਅੱਛਾ ਜੀ।
ਤੇ ਸਰ ਉਹ ਜਦੋਂ ਮੈਂ ਭੇਟ ਗਾ ਰਿਹਾ ਸੀ ਤੇ ਮੇਰੀਆਂ ਲੱਤਾਂ ਕੰਬ ਰਹੀਆਂ ਸੀ।
ਜਾਂ ਕਿ ਡਰਦੇ ਮਾਰੇ ਕੰਬ ਰਹੇ ਹਨਾ ਪਹਿਲੀ ਵਾਰੀ ਸਟੇਜ ਜਦੋਂ ਕੀਤੀ?
ਹਾਂ, ਪਹਿਲੀ ਵਾਰ ਸਟੇਜ ਫੇਸ ਕਰਨੀ ਜਿਹੜੀ ਬਹੁਤ ਔਖੀ ਹੁੰਦੀ ਨਾ।
ਜੀ। ਜੀ।
ਉਸ ਤੋਂ ਬਾਅਦ ਫਿਰ ਜਦੋਂ ਪੜ੍ਹਦੇ ਸੀ ਪੜ੍ਹਦੇ ਸੀ ਫਿਰ ਤਾਂ ਕਾਲਜ ਦੇ ਵਿੱਚ, ਪਹਿਲਾਂ ਆਪਣੇ ਸਕੂਲ ਫਿਰੋਜ਼ਪੁਰ ਦੇ ਵਿੱਚ ਕਈ ਵਾਰ ਗਾਇਆ।
ਜੀ।
ਫਿਰ ਉਸ ਤੋਂ ਬਾਅਦ ਫਿਰ ਜਦੋਂ ਕਾਲਜ ਚਲੇ ਗਏ, ਕਾਲਜ ਦੇ ਵਿੱਚ ਕਾਫੀ ਮੌਕੇ ਮਿਲੇ, ਫਿਰ ਯੂਥ ਫੈਸਟੀਵਲ 'ਚ ਵੀ ਗਾਇਆ।
ਜੀ। ਜੀ।
ਇੱਦਾਂ ਕਰਦੇ ਕਰਦੇ ਸਰ ਫਿਰ ਅੱਗੇ ਅੱਗੇ ਵਧਦੇ ਗਏ।
ਜੀ। ਅੱਛਾ, ਆਪਾਂ ਲਿਖਣ ਦੀ ਸ਼ੁਰੂਆਤ ਕਦੋਂ ਕੀਤੀ ਫਿਰ?
ਸਰ ਮੈਂ ਛੋਟਾ ਹੁੰਦਾ ਸੀ ਤੇ ਉਦੋਂ ਹੀ ਮੈਨੂੰ ਲਿਖਣ ਦਾ ਸ਼ੌਕ ਸੀ।
ਜੀ।
ਜਿੱਦਾਂ ਜਿਹੜੇ ਹੁੰਦੇ ਨਾ ਲਿਖਣ ਵਾਲੇ, ਇਹਨਾਂ ਨੂੰ ਇੱਕ ਤਾਂ ਆਦਤ ਹੁੰਦੀ ਹੈ ਵੀ ਇਹ ਗੱਲ ਤੋਂ ਗੱਲ ਬਣਾਉਂਦੇ ਆ, ਤੁਕਬੰਦੀ ਕਰਦੇ ਇਹਨਾਂ ਨੂੰ ਆਦਤ ਹੁੰਦੀ ਹੈ।
ਜੀ, ਤੁਕਬੰਦੀ ਕਰ ਲੈਂਦੇ। ਜੀ।
ਜਿਸ ਬੰਦੇ ਨੂੰ ਤੁਕਬੰਦੀ ਕਰਨ ਦੀ ਆਦਤ ਹੋਏ ਨਾ, ਸਮਝੋ ਵੀ ਇਹ ਬੰਦਾ ਇਹਦੇ ਵਿੱਚ ਲਿਖਣ ਦੀ ਕਲਾ ਹੈ, ਕੁਝ ਲਿਖੂਗਾ ਅੱਗੇ ਚੱਲ ਕੇ।
ਲਿਖ ਸਕਦਾ। ਜੀ ਜੀ।
ਕਿ ਇਹ ਸਭ ਮਾਲਕ ਦੀ ਕਿਰਪਾ ਤੋਂ ਬਗੈਰ ਨਹੀਂ ਹੁੰਦੀ। ਮਾਲਕ ਦੀ ਕਿਰਪਾ ਤੋਂ ਬਗੈਰ ਤਾਂ ਇੱਕ ਲਾਈਨ ਵੀ ਜਿਹੜੀ ਉਹ ਨਹੀਂ ਲਿਖੀ ਜਾਂਦੀ।
ਜੀ ਜੀ ਜੀ। ਜੀ।
ਮੈਂ ਛੋਟਾ ਹੁੰਦਾ ਹੀ ਭੇਟਾਂ ਤੇ ਭਜਨ ਲਿਖਣ ਲੱਗ ਗਿਆ ਸੀ।
ਜੀ। ਅੱਛਾ, ਜਦੋਂ ਲਿਖਣ ਦੀ ਸ਼ੁਰੂਆਤ ਕਰ ਲਈ, ਪਹਿਲਾ ਗੀਤ ਕਿਹੜਾ ਲਿਖਿਆ ਜੇ ਯਾਦ ਆ ਸਾਡੇ ਦਰਸ਼ਕ ਵੀਰਾਂ ਨੂੰ ਹੋ ਰਹੀ ਹੈ, ਦੋ ਲਾਈਨਾਂ ਜ਼ਰੂਰ ਸਾਂਝੀਆਂ ਕਰ ਸਕਦੇ ਤੁਸੀਂ।
ਮੈਨੂੰ ਗੀਤ ਤਾਂ ਨਹੀਂ ਯਾਦ ਕਿਹੜਾ ਲਿਖਿਆ ਸੀ, ਪਰ ਮੈਨੂੰ ਇੱਕ ਮਾਤਾ ਦੀ ਭੇਟ ਯਾਦ ਹੈ।
ਜੀ। ਜੀ।
ਉਹ ਤੁਹਾਨੂੰ ਅਸੀਂ ਮਾਤਾ ਦੀ ਭੇਟ ਦੀਆਂ ਦੋ ਲਾਈਨਾਂ ਸੁਣਾ।
ਜੀ, ਸੁਣਾਓ ਜੀ ਜ਼ਰੂਰ।
ਹੂੰ ਆਏ ਸਵਾਲੀ ਜਾਏ ਨ ਖਾਲੀ ਮਾਂ ਸ਼ੇਰਾਂ ਵਾਲੀ, ਆਏ ਸਵਾਲੀ ਜਾਏ ਨ ਖਾਲੀ ਮਾਂ ਸ਼ੇਰਾਂ ਵਾਲੀ, ਮਹਿਮਾ ਹੈ ਤੇਰੀ ਸਭ ਸੇ ਨਿਰਾਲੀ, ਮਾਂ ਸ਼ੇਰਾਂ ਵਾਲੀ ਆਏ ਸਵਾਲੀ।
ਕਿਆ ਬਾਤ ਆ, ਬਹੁਤ ਖੂਬ, ਬਹੁਤ ਖੂਬ।
Thank you
ਅੱਛਾ, ਜਦੋਂ ਹੁਣ ਤੱਕ ਆਪਣੇ ਜਿੰਨੇ ਕੁ ਤੁਸੀਂ ਗੀਤ, ਕਿੰਨੇ ਕੁ ਗੀਤ ਵੈਸੇ ਲਿਖ ਚੁੱਕੇ ਆਪਾਂ?
ਸਰ. ਗੀਤ ਤਾਂ ਮੇਰੇ ਕੋਲ ਘੱਟੋ ਘੱਟ ਸੌ ਹੋਣੇ ਆ ਘਰੇ ਲਿਖੇ ਹੋਏ ਕਾਪੀ ਤੇ।
ਜੀ। ਉਹਨਾਂ ਵਿੱਚੋਂ ਰਿਕਾਰਡ ਕਿੰਨੇ ਕੁ ਹੋਏ ਪਏ ਆ?
ਸਰ ਉਹਨਾਂ ਵਿੱਚੋਂ ਅਜੇ ਮੈਂ ਪਿਛਲੇ ਸਾਲ ਹੀ ਰਿਕਾਰਡ ਕਰਨੇ ਸ਼ੁਰੂ ਕੀਤੇ ਆ, ਉਹਨਾਂ ਵਿੱਚੋਂ ਚਾਰ ਗੀਤ ਰਿਕਾਰਡ ਹੋ ਚੁੱਕੇ YouTube ਤੇ ਆ।
ਅੱਛਾ ਜੀ। ਜੀ, ਆਪ ਗਾਏ ਆ ਜਾਂ ਫਿਰ ਕਿਸੇ ਹੋਰ ਸਿੰਗਰ ਨੇ ਗਾਏ?
ਨਹੀਂ ਸਰ, ਆਪ ਹੀ ਲਿਖਿਆ, ਆਪ ਹੀ ਗਾਇਆ ਜੀ।
ਤੇ ਉਹਨਾਂ ਦਾ ਮਿਊਜ਼ਿਕ ਵਗੈਰਾ ਕਿੱਥੋਂ ਤਿਆਰ ਕਰਾਇਆ?
ਉਹਨਾਂ ਦਾ ਮਿਊਜ਼ਿਕ ਦਿੱਤਾ ਜੀ ਲਕਸ਼ ਜੀ ਨੇ, ਕਪੂਰਥਲਾ ਤੋਂ ਆ, ਏ ਟੀ ਜੀ ਸਟੂਡੀਓ ਹੈ।
ਜੀ, ਓਕੇ ਜੀ। ਠੀਕ ਆ ਜੀ। ਤੇ ਜਿਹੜੇ ਚਾਰ ਗੀਤ YouTube ਤੇ ਆ ਚੁੱਕੇ ਹੈਗੇ ਆ, ਉਹਨਾਂ ਨੂੰ ਦਰਸ਼ਕ ਵੀਰਾਂ ਦਾ ਕੀ ਰਿਸਪੌਂਸ ਮਿਲਿਆ?
ਹਾਂਜੀ, ਹਾਂ, ਰਿਸਪੌਂਸ ਤਾਂ ਮਿਲਿਆ, ਤੁਹਾਨੂੰ ਪਤਾ ਵੀ ਸ਼ੁਰੂ ਸ਼ੁਰੂ ਦੇ ਵਿੱਚ ਇਸ ਖੇਤਰ ਵਿੱਚ ਜਾਣ 'ਚ ਬਹੁਤ ਟਾਈਮ ਲੱਗਦਾ, ਖੜੇ ਹੋਣ 'ਚ ਬਹੁਤ ਟਾਈਮ ਲੱਗਦਾ।
ਟਾਈਮ ਲੱਗਦਾ। ਜੀ
ਫਿਰ ਵੀ ਦਰਸ਼ਕਾਂ ਨੇ ਕਾਫੀ ਪਿਆਰ ਦਿੱਤਾ।
ਜੀ। ਕਿਹੜੇ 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 ਚੈਨਲ ਤੇ ਆ ਆ ਰਹੇ ਆ? ਜੇਕਰ ਸਾਡਾ ਕੋਈ ਦਰਸ਼ਕ ਵੀਰ ਭੈਣ ਭਾਈ ਇਸ ਵੀਡੀਓ ਨੂੰ ਦੇਖ ਰਿਹਾ ਹੋਊਗਾ, ਉਹ ਜੇਕਰ ਤੁਹਾਡੇ ਚੈਨਲ ਨੂੰ ਲੱਭਣਾ ਹੋਵੇ, ਆਪਣੇ ਚੈਨਲ ਦਾ ਤੁਸੀਂ ਨਾਮ ਜ਼ਰੂਰ ਦੱਸ ਦਿਓ ਜੀ, ਕਿਹੜੇ ਚੈਨਲ ਉੱਤੇ ਤੁਹਾਡੇ ਗੀਤ ਆ ਚੁੱਕੇ ਹੈਗੇ ਆ?
ਸਾਡਾ ਚੈਨਲ ਹੈਗਾ ਜੀ ਐਸ ਕੇ ਮਿਊਜ਼ਿਕ, ਇਹਦੇ ਉੱਪਰ ਸਾਡੇ ਜਿਹੜੇ ਚਾਰ ਗੀਤ ਆ ਅਪਲੋਡ ਹੋ ਚੁੱਕੇ ਆ।
ਜੀ। ਜੀ।
ਇਹ ਪਹਿਲਾ ਗੀਤ ਸੀ ਬਾਰੀ ਵਿੱਚ, ਦੂਸਰਾ ਸੀ ਵੀਰ ਦਾ ਵਿਆਹ, ਤੀਸਰਾ ਸੀ ਅੱਖ ਮਸਤਾਨੀ, ਚੌਥਾ ਹੋਣਾ ਹੈ ਜੀ ਪ੍ਰਾਹੁਣੀ ਲੰਬੜਾ ਦੀ।
ਅੱਛਾ ਜੀ। ਜੀ। ਜੀ।
ਇਹ ਸਾਰੇ ਗੀਤ ਸਾਡੇ ਲਗਭਗ ਰੋਮਾਂਟਿਕ ਹੈ।
ਪ੍ਰਾਹੁਣੀ ਲੰਬੜਾ। ਜੀ। ਜਿਹੜਾ ਹੁਣੇ ਪ੍ਰਾਹੁਣੀ ਲੰਬੜਾ ਦੀ ਗੀਤ ਆਇਆ ਹੈਗਾ, ਜੇਕਰ ਯਾਦ ਆ ਉਹਦੇ ਦੋ ਲਾਈਨਾਂ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਸਾਂਝੇ ਕੀਤੇ ਜਾਵੇ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਵੀ ਇਸ ਇਨਸਾਨ ਦਾ ਇਹ ਗੀਤ ਹੈਗਾ।
ਹਾਂ, ਜ਼ਰੂਰ ਜ਼ਰੂਰ, ਹਾਂ ਬਿਲਕੁਲ, ਜ਼ਰੂਰ ਜ਼ਰੂਰ।
ਜੀ।
ਹੂੰ ਆਏ ਲੰਬੜਾਂ ਦੇ ਘਰ ਉਹ ਪਰਾਉਣੇ ਤੇ ਪਿੰਡ 'ਚ ਬਹਾਰ ਆ ਗਏ। ਆਏ ਲੰਬੜਾਂ ਦੇ ਘਰ ਉਹ ਪਰਾਉਣੇ ਤੇ ਪਿੰਡ 'ਚ ਬਹਾਰ ਆ ਗਏ। ਕੋਈ ਆਖੇ ਉਹਨੂੰ ਸੱਸੀ ਕੋਈ ਸੋਹਣੀ, ਕੋਈ ਆਖੇ ਉਹਨੂੰ ਸੱਸੀ ਕੋਈ ਸੋਹਣੀ ਤੇ ਪਿੰਡ 'ਚ ਬਹਾਰ ਆ ਗਈ। ਆਏ ਲੰਬੜਾਂ ਦੇ ਘਰ ਉਹ ਪਰਾਉਣੀ ਤੇ ਪਿੰਡ 'ਚ ਬਹਾਰ ਆ ਗਈ।
ਬਹੁਤ ਖੂਬ, ਬਹੁਤ ਖੂਬ। ਜਿੱਦਾਂ ਤੁਸੀਂ ਗੀਤ ਲਿਖਦੇ ਹੋ, ਇਹ ਕੁਛ ਪੜ੍ਹ ਕੇ ਲਿਖਦੇ ਆ ਜਾਂ ਜੋ ਸਾਡੇ ਸਮਾਜ ਵਿੱਚ ਜੋ ਗੱਲਾਂ ਹੋ ਰਹੀਆਂ ਹੈਗੀਆਂ ਜਾਂ ਉਹਨਾਂ ਵੱਲ ਦੇਖ ਕੇ ਤੁਸੀਂ ਲਿਖਦੇ ਹੋ?
ਹਾਂਜੀ, ਹਾਂ, ਕਦੀ ਕਦੀ ਏਦਾਂ ਹੁੰਦਾ ਵੀ ਜਿੱਦਾਂ ਕੋਈ ਘਟਨਾ ਵਾਪਰੀ ਹੋਵੇ ਉਸ ਦੇ ਉੱਤੇ ਲਿਖਿਆ ਜਾਂਦਾ ਹੈ।
ਜੀ। ਜੀ।
ਕਈ ਵਾਰ ਏਦਾਂ ਬੈਠੇ ਬਿਠਾਏ ਵੀ ਕਈ ਵਾਰ ਲਿਖਿਆ ਹੋ ਜਾਂਦਾ।
ਜੀ।
ਵੈਸੇ ਹੁੰਦਾ ਤਾਂ ਸਭ ਕੁਝ ਇਹੀ ਹੈ ਜੋ ਸਾਡੇ ਸਮਾਜ ਵਿੱਚ ਲਗਭਗ ਵਾਪਰ ਰਿਹਾ ਉਹੀ ਜਿਹੜਾ ਲੇਖਕ ਵੀ ਉਹੀ ਲਿਖਦਾ
ਜੀ। ਅੱਛਾ, ਹੋਰ ਸਾਡਾ ਇੱਕ ਤੁਹਾਨੂੰ ਅਹਿਮ ਸਵਾਲ ਹੈਗਾ ਕਿ ਸ਼ਿੰਦਾ ਜੀ, ਵੀ ਜਦੋਂ ਆਪਾਂ ਸ਼ੁਰੂਆਤ ਕਰਦੇ ਆ, ਚਾਹੇ ਕਿਸੇ ਵੀ ਖੇਤਰ ਵਿੱਚ ਕਰਦੇ ਆ, ਗਾਇਕੀ, ਗੀਤਕਾਰੀ ਜਾਂ ਸਪੋਰਟਸ ਦੇ ਵਿੱਚ, ਕਿਸੇ ਵੀ ਖੇਤਰ 'ਚ, ਉਹਦੇ ਵਿੱਚ ਇੱਕ ਸਪੋਰਟ ਦੀ ਬੜੀ ਅਹਿਮੀਅਤ ਹੁੰਦੀ ਆ।
ਜੀ ਹੂੰ ਹੂੰ
ਕਿ ਤੁਹਾਡੇ ਕਿਹੜੇ ਕਿਹੜੇ ਵੀਰ ਭੈਣ ਹੈਗੇ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਸ਼ਿੰਦੇ ਭਾਜੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਹੋਰ ਵਧੀਆ ਕਰੋ, ਆਪਾਂ ਤੁਹਾਡੇ ਨਾਲ ਆ? ਉਹਨਾਂ ਦੇ ਦੋ ਚਾਰ ਜਿੰਨੇ ਵੀ ਤੁਹਾਡੇ ਦਰਸ਼ਕ ਆਪਣੇ ਸਪੋਰਟ ਵਾਲੇ ਹੈਗੇ ਵੀਰ ਭੈਣ, ਉਹਨਾਂ ਦਾ ਤੁਸੀਂ ਸਾਡੇ ਕੈਮਰੇ ਉੱਤੇ ਨਾਮ ਜ਼ਰੂਰ ਲੈ ਸਕਦੇ ਹੋ ਜੀ।
ਇਹ ਦੇਖੋ ਜੀ, ਉਦਾਂ ਤਾਂ ਲੋਕੀ ਕਾਫੀ ਪ੍ਰਸ਼ੰਸਾ ਕਰਦੇ ਆ ਵੀ ਵਧੀਆ ਗਾਉਂਦੇ ਹੋ, ਵਧੀਆ ਲਿਖਦੇ ਹੋ, ਪਰ ਜਿਹੜੀ ਸਭ ਤੋਂ ਜ਼ਿਆਦਾ ਸਪੋਰਟ ਹੈ ਉਹ ਸਾਡੇ ਆਪਣੇ ਪਰਿਵਾਰ ਦੀ ਹੈ।
ਜੀ ਜੀ। ਜੀ, ਫੈਮਿਲੀ ਸਪੋਰਟ ਸਭ ਤੋਂ ਪਹਿਲੇ ਜੀ।
ਸਭ ਤੋਂ ਫੈਮਿਲੀ ਜ਼ਿਆਦਾ ਸਪੋਰਟ ਹੈ ਸਾਨੂੰ।
ਜੀ।
ਬਾਹਰ ਦੀ ਤਾਂ ਆਪਾਂ ਨਹੀਂ, ਬਾਹਰ ਦੀ ਸਿਰਫ ਸ਼ਾਬਾਸ਼ ਹੀ ਸ਼ਾਬਾਸ਼ ਹੀ ਆ, ਤੇ ਬਾਕੀ ਸਾਰੀ ਸਪੋਰਟ ਫੈਮਿਲੀ ਦੀ ਆ।
ਜੀ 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 ਜੀ। ਅੱਛਾ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਜਿਹੜੀ ਅੱਜ ਕੱਲ੍ਹ ਦੀ ਨਵੀਂ ਪਨੀਰੀ ਗਾਇਕੀ ਜਾਂ ਗੀਤਕਾਰੀ ਵਿੱਚ ਆਉਣਾ ਚਾਹੁੰਦੀ ਹੈ, ਉਹ ਕਿਵੇਂ ਸਿੱਖ ਕੇ ਅੱਜ ਇੱਕ ਵਧੀਆ ਤੁਹਾਡੇ ਵਾਂਗੂ ਇੱਕ ਵਧੀਆ ਮੁਕਾਮ ਪਾ ਸਕੇ?
ਸਰ, ਉਹ ਇੱਦਾਂ ਵੀ ਇੱਕ ਤਾਂ ਪਹਿਲਾਂ ਕਿਸੇ ਵਧੀਆ ਗੁਰੂ ਕੋਲ ਸਿੱਖਣ, ਕੁਝ ਸਮਾਂ ਲਾਉਣ, ਸਮਾਂ ਲਾ ਕੇ ਫਿਰ ਮਾਰਕੀਟ 'ਚ ਆਉਣ, ਕਿਉਂਕਿ ਜਿਹੜੀ ਗਾਇਕੀ ਆ ਬਹੁਤ ਔਖੀ ਆ, ਕਿਉਂਕਿ ਜਿਹੜਾ ਜਿਹੜੀ ਚੀਜ਼ ਮਜ਼ਬੂਤ ਹੁੰਦੀ ਆ ਨਾ, ਉਹੀ ਟਿਕਦੀ ਆ।
ਜੀ। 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 ਜੀ।
ਜਿਹੜੀ ਚੀਜ਼ ਮਜ਼ਬੂਤ ਨਹੀਂ ਹੁੰਦੀ, ਉਹ ਬਹੁਤੇ ਚਿਰ ਟਿਕਦੀ ਨਹੀਂ, ਹੈਨਾ?
ਜੀ। ਜੀ।
ਤੇ ਇਸ ਕਰਕੇ ਵਧੀਆ ਕਿਸੇ ਕੋਲੋਂ ਸਿੱਖਣ ਤੇ ਜਿਹੜੇ ਵਧੀਆ ਲੇਖਕਾਂ ਦੇ ਗੀਤ ਗਾਉਣ, ਚੰਗੇ ਗਾਉਣ, ਜਿਹੜੇ ਅਸੀਂ ਸਾਰੇ ਸਮਾਜਿਕ ਸਾਨੂੰ ਸੇਧ ਦੇਣ, ਜਿਹੜਾ ਨੂੰ ਸਾਰਾ ਪਰਿਵਾਰ ਬਹਿ ਕੇ ਸੁਣ ਸਕੇ, ਸਾਨੂੰ ਆਨੰਦ ਵੀ ਦੇਵੇ, ਇੰਜੋਏ ਵੀ ਹੋਵੇ।
ਜੀ। ਜੀ।
ਗੀਤ ਪਹਿਲਾਂ ਵੀ ਬਣਦੇ ਸੀ, ਹਨਾ, ਇਹੋ ਜਿਹੇ ਗੀਤਾਂ ਹੋਣ ਜਿਹਨਾਂ ਨੂੰ ਸਾਨੂੰ ਸੁਣ ਕੇ ਸ਼ਰਮ ਆਵੇ,
ਜੀ। ਜੀ। ਜੀ, ਜਿਹੜੇ ਫੈਮਿਲੀ 'ਚ ਬੈਠ ਕੇ ਸੁਣ ਸਕੇ।
ਸੁਣ ਸਕੇ।
ਹਾਂ। ਅੱਛਾ ਛਿੰਦਾ ਜੀ, ਇੱਕ ਸਾਨੂੰ ਹੋਰ ਸਾਡਾ ਅਹਿਮ ਸਵਾਲ ਹੈਗਾ ਕਿ ਆਪਣਾ ਮਨਪਸੰਦੀਦਾ ਸਿੰਗਰ ਕਿਹੜਾ ਹੈਗਾ
ਸਰ, ਮੇਰਾ ਮਨਪਸੰਦ ਦਾ ਸਿੰਗਰ ਜਿਹੜਾ ਪੁਰਾਣੇ ਤੋਂ ਰਫੀ ਸਾਹਿਬ ਸੀ।
ਤੇ ਨਵਿਆਂ ਚੋਂ?
ਨਵਿਆਂ ਤੋਂ ਸਰ ਜਿੱਦਾਂ ਹੰਸਰਾਜ ਜੀ ਬਹੁਤ ਵਧੀਆ, ਸਰਦੂਲ ਸਿਕੰਦਰ,
ਜੀ। ਜੀ।
ਗੁਰਦਾਸ ਮਾਨ ਤੇ ਬਹੁਤ ਵਧੀਆ ਲਿਖਦੇ ਸੀ ਤੇ ਬਹੁਤ ਵਧੀਆ।
ਤੇ ਤੇ ਜਿੱਦਾਂ ਤੁਸੀਂ ਗੀਤ ਲਿਖਦੇ ਹੋ, ਲੇਖਕਾਂ ਵਿੱਚੋਂ ਤੁਹਾਡਾ ਗੀਤਕਾਰ ਕਿਹੜਾ ਪਸੰਦੀਦਾ ਗੀਤਕਾਰ ਆ?
ਲੇਖਕਾਂ ਵਿੱਚੋਂ ਨਿਜ਼ਾਮਪੁਰੀਆ ਜੀ ਬਹੁਤ ਵਧੀਆ ਲਿਖਦੇ ਆ।
ਕਾਲਾ ਨਿਜ਼ਾਮਪੁਰੀ ਜੀ।
ਹਾਂ,
ਜੀ। ਜਾਂਦੇ ਜਾਂਦੇ ਨਾ ਸਾਡੇ ਚੈਨਲ ਉੱਤੇ ਆਪਣੇ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਆਪਣੇ ਚੈਨਲ ਦਾ ਨਾਮ ਜ਼ਰੂਰ ਦੱਸ ਦਿਓ, ਫਿਰ ਫਿਰ ਆਪਾਂ ਇਸ ਵੀਡੀਓ ਨੂੰ ਸਮਾਪਤੀ ਕਰਨੀ ਹੈਗੀ ਆ।
ਦਰਸ਼ਕੋ, ਸਾਡੇ ਚੈਨਲ ਦਾ ਨਾਮ ਹੈ ਐਸ ਕੇ ਮਿਊਜ਼ਿਕ।
ਜੀ।
ਇਸ ਨੂੰ ਅਸੀਂ ਇੱਕ ਨੇਕ ਮਕਸਦ ਲੈ ਕੇ ਚੱਲੇ ਹਾਂ।
ਜੀ।
ਸਾਡਾ ਮਕਸਦ ਇਹ ਹੈ ਵੀ ਜਦੋਂ ਸਾਨੂੰ ਇਸ ਚੈਨਲ ਤੋਂ ਕਮਾਈ ਹੋਊਗੀ, ਉਸ ਕਮਾਈ ਦੇ ਦੁਆਰਾ ਅਸੀਂ ਗਰੀਬ ਬੱਚਿਆਂ ਦੀ ਸਹਾਇਤਾ ਕਰਨੀ ਚਾਹੁੰਦੇ ਹਾਂ।
ਜੀ। ਜੀ।
ਇਸ ਕਰਕੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਸੁਣ ਰਹੇ ਆ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਦੂਜਿਆਂ ਤੋਂ ਕਰਾਓ ਤੇ ਗੀਤਾਂ ਦਾ ਆਨੰਦ ਲਓ ਤੇ ਇਸ ਨੇਕ ਕੰਮ ਵਿੱਚ ਸਾਡਾ ਸਾਥ ਦਿਓ।
ਜੀ। ਜੀ। ਦੋਸਤੋ, ਇਹ ਸਨ ਸਾਡੇ ਨਾਲ ਛਿੰਦਾ ਅਹੀਆਪੁਰੀਆ ਜੀ, ਬਹੁਤ ਵਧੀਆ ਗੀਤ ਲਿਖਦੇ ਵੀ ਆ ਔਰ ਗਾਉਂਦੇ ਵੀ ਆ। ਇਹਨਾਂ ਦੇ ਚਾਰ ਗੀਤ ਆਲਰੇਡੀ YouTube ਦੇ ਉੱਤੇ ਆ ਚੁੱਕੇ ਹੈਗੇ ਐਸ ਕੇ ਮਿਊਜ਼ੀਕਲ ਚੈਨਲ ਦੇ ਉੱਤੇ। ਤੁਸੀਂ ਵੀ ਇਸ ਚੈਨਲ ਦੇ ਉੱਤੇ ਜਾ ਕੇ ਜ਼ਰੂਰ ਇਹਨਾਂ ਦੇ ਗੀਤ ਸੁਣੋ ਔਰ ਦੇਖੋ ਕਿ ਇਹਨਾਂ ਦੇ ਵਿੱਚ ਕਿੰਨੀ ਜ਼ਿਆਦਾ ਕਲਾ ਹੈਗੀ ਆ। ਔਰ ਸਾਡੇ ਚੈਨਲ ਦੇ ਉੱਤੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਔਰ ਸਾਡੀ ਇੱਦਾਂ ਦੇ ਵੀਰਾਂ ਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਆ ਜੀ, ਤਾਂ ਜੋ ਜਿਹੜੇ ਇੱਕ ਵਧੀਆ ਸਿੱਖ ਕੇ, ਵਧੀਆ ਸਿੱਖ ਕੇ ਔਰ ਵਧੀਆ ਲਿਖ ਕੇ ਔਰ ਵਧੀਆ ਗਾ ਕੇ ਸਮਾਜ ਨੂੰ ਇੱਕ ਸੇਧ ਦੇ ਸਕਣ। ਧੰਨਵਾਦ ਜੀ ਤੁਹਾਡਾ, ਇੱਕ ਵਾਰੀ ਸਾਡੇ ਚੈਨਲ ਉੱਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਬਹੁਤ ਸਾਨੂੰ ਆਪਣੇ ਟੀਵੀ ਤੇ ਸਮਾਂ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ।
ਜੀ, Thank you, ਧੰਨਵਾਦ।